ਅੱਜ ਦੀ ਜੀ ਬਹੁਤ ਮਹੱਤਵਪੂਰਨ ਮੀਟਿੰਗ ਸੀਗੀ ਸਾਡੀ ਕਿ ਜਿਹੜੇ ਇਲੈਕਸ਼ਨਸ ਹੋਏ ਹੈ, ਉਹਦੇ ਵਿੱਚ ਸਾਨੂੰ ਵੋਟਾਂ ਘੱਟ ਕਿਉਂ ਪਈਆਂ ਹੈਗੀਆਂ। ਸੋ ਇਹਦੇ ਤੇ ਸਾਰੀ ਗੱਲਬਾਤ ਹੋਈ ਸੀਗੀ ਤੇ ਅਸੀਂ ਇਸ ਨਿਰਣੇ ਤੇ ਪਹੁੰਚੇ ਹਾਂ ਕਿ ਇੱਕ ਤਾਂ ਪਹਿਲਾਂ ਅਸੀਂ ਇੱਥੇ ਇਲੈਕਸ਼ਨ ਲੜਿਆ ਨਹੀਂ ਹੈਗਾ, ਫਿਰ ਇਹ ਹਰੇਕ ਮੁਹੱਲੇ ਦੇ ਵਿੱਚ ਸਾਡਾ ਜਥੇਦਾਰ ਹੈ ਨਹੀਂਗਾ ਤੇ ਇਹ ਵਜ੍ਹਾ ਕਰਕੇ ਇਹ ਸਾਨੂੰ ਵੋਟਾਂ ਘੱਟ ਪਈਆਂ। ਤੇ ਅੱਗੇ ਤੋਂ ਅਸੀਂ ਖਬਰਦਾਰ ਹੋ ਗਏ ਹਾਂ ਕਿ ਹਰੇਕ ਮੁਹੱਲੇ ਦੇ ਵਿੱਚ ਅਸੀਂ ਜਥੇਬੰਦੀ ਤਕੜੀ ਬਣਾਵਾਂਗੇ ਤੇ ਸਾਰਾ ਕੁਝ ਕਰਾਂਗੇ ਤੇ ਆਪਣੀ ਪਾਰਟੀ ਨੂੰ ਹੋਰ ਤਾਕਤ ਦੇ ਵਿੱਚ ਲੈ ਕੇ ਆਵਾਂਗੇ। ਇਹ ਚੀਜ਼ ਹੋਈ ਹੈ। ਤੇ ਬਾਕੀ ਦੀ ਗੱਲ ਹੋਈ ਹੈ ਕਿ ਜਿਹੜੇ ਨਵੇਂ ਪ੍ਰਾਈਮ ਮਿਨਿਸਟਰ ਕੈਨੇਡਾ ਦੇ ਹੈ, ਉਹਨਾਂ ਨੇ ਮੋਦੀ ਸਾਹਿਬ ਨੂੰ ਸੱਦਾ G7 ਦੇ ਲਈ ਕਿਉਂ ਦਿੱਤਾ, ਕਿਉਂ ਕਰਕੇ ਇਹ ਐਸਟੈਬਲਿਸ਼ ਹੋ ਗਿਆ ਹੈ, ਟਰੂਡੋ ਸਾਹਿਬ ਜਿਹੜੇ ਪਹਿਲਾਂ ਪ੍ਰਾਈਮ ਮਿਨਿਸਟਰ ਸੀ, ਉਹਨਾਂ ਨੇ ਆਪਣੀ ਪਾਰਲੀਮੈਂਟ ਆਟਵਾ ਦੇ ਵਿੱਚ ਕਿਹਾ ਕਿ ਇੰਡੀਆ ਨੇ ਇੱਥੇ ਆ ਕੇ ਸਾਡੇ ਸਿੱਖ ਸਿਟੀਜ਼ਨਸ ਨੂੰ ਮਾਰਿਆ ਹੈਗਾ। ਸੋ ਇਹ ਗੱਲ ਬਹੁਤ ਪ੍ਰਮੁੱਖਤਾ ਦੇ ਨਾਲ ਕੀਤੀ ਗਈ ਹੈ। ਤੇ ਫਿਰ ਅਜੇ ਸਾਡੇ ਇਲੈਕਸ਼ਨ 14 ਸਾਲ ਤੋਂ SGPC ਦੇ ਨਹੀਂ ਕਰਾਏ ਜਾਂਦੇ ਤੇ ਸਿੱਖਾਂ ਦੀ ਜਮਹੂਰੀਅਤ ਕਤਲ ਕਰ ਦਿੱਤੀ ਹੈ ਹਿੰਦੂਤਵਾ ਨੇ। ਇਹਦਾ ਵੀ ਸਾਨੂੰ ਬਹੁਤ ਅਫਸੋਸ ਹੈ ਤੇ ਫਿਕਰ ਹੈ। ਤੇ ਅਸੀਂ ਸੋਚਦੇ ਹਾਂ ਕਿ ਜਿਹੜੀ ਲੜਾਈ ਅਮਰੀਕਾ ਨੇ ਤੇ ਇਜ਼ਰਾਈਲ ਨੇ ਤੇ ਈਰਾਨ ਨੇ ਖੜ੍ਹੀ ਕਰ ਦਿੱਤੀ ਹੈ, ਉਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਪਰਮਾਣੂ ਹਥਿਆਰ ਹੈਗੇ ਹੈ, ਇਹਨਾਂ ਨੂੰ ਕਬਜ਼ੇ ਦੇ ਵਿੱਚ ਰੱਖਣਾ ਚਾਹੀਦਾ ਹੈ ਤੇ ਕੋਈ UN ਦੀ ਬਾਡੀ ਹੋਣੀ ਚਾਹੀਦੀ ਹੈ ਜਿਹਦੇ ਕੰਟਰੋਲ ਦੇ ਵਿੱਚ ਜਿਹੜੇ ਜਿਹੜੇ ਮੁਲਕਾਂ ਦੇ ਕੋਲੇ ਪਰਮਾਣੂ ਹਥਿਆਰ ਹੈ, ਉਹ ਉਸ ਬਾਡੀ ਦੇ ਥੱਲੇ ਹੋਣ। ਸੋ ਇਹ ਸਾਰੀਆਂ ਚੀਜ਼ਾਂ ਦੀ ਗੱਲਬਾਤ ਕੀਤੀ ਗਈ ਹੈ ਤੇ ਅਸੀਂ ਸਮਝਦੇ ਹਾਂ ਕਿ ਜਿਹੜਾ ਜਲੰਧਰ ਵੀ ਸ਼ਾਇਦ ਇਲੈਕਸ਼ਨ ਆ ਜੇ, ਉਹਦੇ ਬਾਰੇ ਵੀ ਰਾਏ ਕਰ ਰਹੇ ਹਾਂ ਕਿ ਉੱਥੇ ਆਪਾਂ ਨੇ ਲੜਨਾ ਹੈ ਕਿ ਨਹੀਂ ਲੜਨਾ। ਜਿਹੜਾ ਬੰਦਾ ਕਰਪਸ਼ਨ ਦੇ ਵਿੱਚ ਫਸ ਗਿਆ ਹੈ ਆਮ ਪਾਰਟੀ ਦਾ, ਉਹਦੇ ਬਾਰੇ ਅਸੀਂ ਸਮਝਦੇ ਹਾਂ ਕਿ ਉੱਥੇ ਵੀ ਬਾਈ ਇਲੈਕਸ਼ਨ ਹੋਊਗਾ। ਤੇ ਹੁਣ ਜਿਹੜੀ punjab ਦੀ ਗਵਰਨਮੈਂਟ ਹੈ, ਇਹ ਸਿੱਧੀ ਕੇਜਰੀਵਾਲ ਤੇ ਦਿੱਲੀ ਦੇ ਬੰਦਿਆਂ ਨੇ ਇਹਦੇ ਤੇ ਕਬਜ਼ਾ ਕਰ ਲਿਆ ਹੈ। ਤੇ ਹੁਣ ਕੇਜਰੀਵਾਲ ਸਾਹਿਬ ਰਾਜ ਸਭਾ ਦਾ ਮੈਂਬਰ ਬਣਨਾ ਚਾਹੁੰਦੇ ਹੈ ਤੇ ਸਾਰੀ ਪਾਲਿਸੀ ਇੱਥੇ ਬੈਠ ਕੇ ਚਲਾਈ ਜਾਂਦੇ ਆ। ਦਿੱਲੀ ਤਾਂ ਕੇਜਰੀਵਾਲ ਸਾਹਿਬ ਹੁਣ ਰਹਿੰਦੇ ਹੀ ਨਹੀਂ, ਇੱਥੇ ਹੀ ਰਹਿੰਦੇ ਆ।
ਮਾਨ ਸਾਹਿਬ, ਪਾਕਿਸਤਾਨ ਨਾਲ ਜੋ ਵਿਗੜ ਦੇਸ਼ ਸੰਬੰਧ ਵਿਗੜ ਰਹੇ ਨੇ ਜੀ, ਉਹਦੇ ਸੰਬੰਧ 'ਚ ਕੀ ਕਹੋਗੇ ਕਿ ਜੱਥਾ ਵੀ ਨਹੀਂ ਭੇਜਿਆ ਗਿਆ ਸ਼੍ਰੋਮਣੀ ਕਮੇਟੀ ਵੱਲੋਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਹੋਈ ਗਈ?
ਪਾਕਿਸਤਾਨ ਦੇ ਨਾਲ ਹਾਲਾਤ ਸਾਡੇ ਸਿੱਖਾਂ ਦੇ ਵਿਗੜਨੇ ਨਹੀਂ ਚਾਹੀਦੇ, ਕਿਉਂ ਕਰਕੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਨਾ ਅਸੀਂ ਹਿੰਦੂ ਹਾਂ ਨਾ ਮੁਸਲਮਾਨ ਹਾਂ। ਝਗੜਾ ਹੈਗਾ ਹਿੰਦੂ ਤੇ ਮੁਸਲਮਾਨ ਦਾ। ਸਾਡੀ ਤੀਜੀ ਕੌਮ ਦਾ ਝਗੜਾ ਨਾ ਹਿੰਦੂ ਨਾਲ ਹੈ ਨਾ ਮੁਸਲਮਾਨ ਨਾਲ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਰਿਸ਼ਤਾ ਵਧੀਆ ਰਹੇ ਪਾਕਿਸਤਾਨ ਦਾ, ਕਿਉਂ ਕਰਕੇ ਸਾਡੇ ਸਾਰੇ ਗੁਰਦੁਆਰੇ ਉੱਥੇ ਹੈ, ਸਾਡੀ ਪੰਜਾਬੀ ਜ਼ਬਾਨ ਉੱਥੇ ਹੈ, ਸਾਡਾ ਸੱਭਿਆਚਾਰ ਉੱਥੇ ਹੈ, ਉੱਥੇ ਸਾਰਾ ਸਾਡਾ ਇਤਿਹਾਸ ਹੈ ਤੇ ਅਸੀਂ ਸੰਬੰਧ ਪਾਕਿਸਤਾਨ ਤੋਂ ਨਹੀਂ ਤੋੜਨਾ ਚਾਹੁੰਦੇ ਕਿਸੇ ਵੀ ਕੀਮਤ ਦੇ ਉੱਤੇ।
ਮਾਨ ਸਾਹਿਬ, ਅੱਜ ਮਜੀਠੀਆ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਕਾਰਵਾਈ ਨੂੰ ਵਿਜੀਲੈਂਸ ਦੀ?
ਕਿਉਂ ਗ੍ਰਿਫਤਾਰ ਕੀਤਾ ਗਿਆ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਹਾਂਜੀ, ਰੇਡ ਸਵੇਰ ਤੜਕੇ ਰੇਡ ਮਾਰੀ ਆ ਵਿਜੀਲੈਂਸ ਟੀਮ ਨੇ ਤੇ ਅਰੈਸਟ ਕਰਕੇ ਨਾਲ ਲੈ ਗਈ ਅੰਮ੍ਰਿਤਸਰ ਵਾਲੇ ਘਰ।
ਪਤਾ ਨਹੀਂ, ਹੁਣ ਇਹ ਤਾਂ ਪਤਾ ਕਰਨਾ ਪਊਗਾ ਜੀ ਕਿ ਕਿਹੜੀ ਗੱਲੋਂ ਕੀਤਾ, ਫੇਰ ਹੀ ਇਹਦਾ ਜਵਾਬ ਦਿੱਤਾ ਜਾ ਸਕਦਾ ਕਿ ਕਿਹੜੇ ਕੰਮ ਦੇ ਵਿੱਚ ਕੀਤਾ, ਈਡੀ ਨੇ ਕੀਤਾ ਕਿ ਵਿਜੀਲੈਂਸ ਨੇ ਕੀਤਾ।
ਵਿਜੀਲੈਂਸ।
ਪਰ ਕੇਸ ਈਡੀ ਦੇ ਕੋਲੇ ਵੀ ਹੈਗਾ ਨਾ, ਤੇ ਇਹ ਤਾਂ ਜਿਹੜੇ ਸਾਡੇ ਚੀਫ ਮਿਨਿਸਟਰ ਸਾਹਿਬ ਹੈ, ਉਹਨਾਂ ਦੇ ਹੁਕਮ ਤੋਂ ਬਗੈਰ ਤਾਂ ਵਿਜੀਲੈਂਸ ਨਹੀਂ ਮਜੀਠੀਆ ਸਾਹਿਬ ਨੂੰ ਫੜ ਸਕਦੀ। ਸੋ ਕੋਈ ਗੱਲਬਾਤ ਹੋਈ ਹੋਣੀ ਹੈ।
ਉਹ ਕਹਿੰਦੇ ਵੀ ਮੈਂ ਸਰਕਾਰ ਦੇ ਖਿਲਾਫ ਸੱਚ ਬੋਲਦਾ ਤੇ ਸਾਹਮਣੇ ਲੈ ਕੇ ਆਉਂਦਾ, ਬਦਲਾਖੋਰੀ ਦੀ ਨੀਤੀ ਵੀ ਸਾਹਮਣੇ ਲਿਆਂਦੀ ਹੈ, ਇਸ ਤਰ੍ਹਾਂ ਦਾ ਹੀ ਕਹਿ ਰਹੇ। ਇਸ ਤਰ੍ਹਾਂ
ਤੇ ਸਰਕਾਰ ਦੇ ਖਿਲਾਫ ਬੋਲਣਾ ਤਾਂ ਹਰੇਕ ਆਪੋਜੀਸ਼ਨ ਪਾਰਟੀ ਦਾ ਹੱਕ ਹੁੰਦਾ। ਤਾਂ ਜੇ ਕੋਈ ਵੀ ਬੋਲਦਾ ਹੈਗਾ, ਉਹਦਾ ਸੰਵਿਧਾਨਕ ਹੱਕ ਹੈਗਾ ਆਪਣੀ ਗੱਲ ਕਰਨੀ। ਤੇ ਇਹ ਸਰਕਾਰ ਦੇ ਜਿਹੜੀਆਂ ਗਲਤੀਆਂ ਹੈਗੀਆਂ, ਜਿਵੇਂ ਹੁਣ ਪਾਣੀਆਂ ਦੀ ਗੱਲ ਹੈ, ਫਿਰ ਇਹ ਆਹ ਜਿਹੜਾ ਚੀਫ ਸੈਕਟਰੀ ਨੂੰ ਸਾਰਾ ਮਹਿਕਮਾ ਦੇ ਦਿੱਤਾ ਹੈ ਅਰਬਨ ਡਿਵੈਲਪਮੈਂਟ ਦਾ, ਤੇ ਚੀਫ ਮਿਨਿਸਟਰ ਨੂੰ ਥੱਲੇ ਰੱਖਿਆ ਹੈ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਤਰੁੱਟੀਆਂ ਹੈਗੀਆਂ ਤੇ ਜਿਹੜੀ ਸਮਗਲਿੰਗ ਹੁੰਦੀ ਹੈ, ਹੁਣ ਤੁਸੀਂ ਦੇਖੋ ਕਿ ਪਿਸਤੌਲ ਤੇ ਬਹੁਤ ਵਧੀਆ ਅਸਲਾ ਪਾਕਿਸਤਾਨ ਤੋਂ ਆ ਰਿਹਾ ਹੈ ਤੇ ਜੇ ਡਿਮਾਂਡ ਹੈਗੀ ਹੈ ਇਸ ਦੀ, ਤਦੇ ਆ ਰਿਹਾ ਨਾ। ਤੇ ਡਿਮਾਂਡ ਕਿਉਂ ਹੈ? ਇਹ ਸਾਡੀ ਇੰਟੈਲੀਜੈਂਸ ਕਿਉਂ ਨਹੀਂ ਦੱਸਦੀ ਕਿ ਕੀ ਖਰਾਬੀ ਹੈ? ਤੇ ਦੂਜੇ ਪਾਸੇ ਜਿੰਨੀ ਵੀ ਹਿੰਦੂਆਂ ਦੀ ਇੰਡਸਟਰੀ ਹੈ, ਉਹ ਸਾਡੇ punjab ਤੋਂ ਬਾਹਰ ਜਾ ਰਹੀ ਹੈ। ਤਾਂ ਮੇਰਾ ਮਤਲਬ ਇਹ ਜਿਹੜਾ ਅਸਲਾ ਆ ਰਿਹਾ ਹੈ, ਹਿੰਦੂ ਸਾਰੇ ਬਾਹਰ ਜਾ ਰਹੇ ਹੈ punjab ਨੂੰ ਛੱਡ ਕੇ, ਇਹ ਸਾਡੀ ਸਮਝ ਤੋਂ ਬਾਹਰ ਹੈ। ਤੇ ਇਹਦੇ ਉੱਤੇ ਸੈਂਟਰ ਨੂੰ ਜਵਾਬ ਦੇਣਾ ਚਾਹੀਦਾ ਸਾਨੂੰ ਕਿ ਹਾਲਾਤ ਇੰਨੇ ਖਰਾਬ ਕਿਉਂ ਹੋ ਗਏ ਹੈ ਕਿ ਇਹੋ ਜਿਹੀ ਸਥਿਤੀ ਬਣ ਗਈ ਹੈ ਕਿ ਅਸਲਾ ਬੇਤਹਾਸ਼ਾ ਪਾਕਿਸਤਾਨ ਤੋਂ ਬਹੁਤ ਵਧੀਆ ਆ ਰਿਹਾ ਹੈ ਤੇ ਹਿੰਦੂ ਇੱਥੋਂ ਹਿਜਰਤ ਕਰ ਰਹੇ ਹੈ। ਕੀ ਵਜ੍ਹਾ ਕੀ ਹੈ?